ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 11 ਤੇ ਧੁੱਪ ਬਹੁਤ ਤੇਜ਼ ਹੋ ਗਈ। ਬੱਚੇ ਲਾ ਰਹੇ ਨੇ ਕਲਾਸਾਂ, ਉਹਨਾਂ ਦੀਆਂ ਲੱਗੀਆਂ ਹੋਈਆਂ ਨੇ ਆਨਲਾਈਨ ਕਲਾਸਾਂ। ਤੇ ਮੈਂ ਚੱਲੀ ਸੀ ਬਾਜ਼ਾਰ ਕਿਉਂਕਿ ਮੈਂ ਭਰਨੇ ਸੀਗੇ ਬਿੱਲ। ਤੇ ਬਿੱਲ ਕਾਹਦਾ ਭਰਨਾ ਸੀ? ਇੱਕ ਤਾਂ ਟੂਟੀ ਦਾ ਭਰਨਾ ਸੀਗਾ, ਇੱਕ ਭਰਨਾ ਸੀਗਾ ਸੀਵਰੇਜ ਦਾ। ਦੋ ਬਿੱਲ ਭਰਨੇ ਸੀਗੇ। ਆ ਦੇਖੋ, ਬਿੱਲ ਮੇਰੇ ਹੱਥ 'ਚ ਹੀ ਨੇ, ਬਿੱਲ ਮੇਰੇ ਹੱਥ 'ਚ ਨੇ, ਪੈਸੇ ਮੇਰੇ ਹੱਥ 'ਚ ਨੇ। ਨਾਲ ਮੇਰੇ ਮੰਮੀ ਚੱਲੇ ਨੇ, ਮੰਮੀ ਨੂੰ ਥੋੜਾ ਜਿਹਾ ਕੰਮ ਸੀਗਾ ਕਮੇਟੀ ਦੇ ਵਿੱਚ, ਤਾਂ ਕਰਕੇ। ਧੁੱਪ 'ਚ ਜੀ ਨਹੀਂ ਕਰਦਾ ਬਾਹਰ ਨਿਕਲਣ ਨੂੰ, ਪਰ ਕੀ ਕਰੀਏ, ਮਜਬੂਰੀ ਆ, ਜਾਣਾ ਪੈਣਾ। ਤੇ ਮੰਮੀ ਨੂੰ ਵੀ ਜ਼ਰੂਰੀ ਕੰਮ ਆ ਤੇ ਬਿੱਲ ਭਰਨੇ ਵੀ ਜ਼ਰੂਰੀ ਨੇ। ਤੇ ਹੁਣ ਚੱਲਦੇ ਆ ਮੈਂ ਤੇ ਮੰਮੀ, ਤੇ ਬੱਚੇ ਕਲਾਸਾਂ ਲਾ ਰਹੇ ਨੇ, ਦੀਦੀ ਬੈਠੀ ਅੰਦਰ ਚਾਹ ਪੀਂਦੀ ਆ। ਤੇ ਫਿਰ ਸ਼ਾਮ ਨੂੰ ਵੀ ਜ਼ਿਆਦਾ ਧੁੱਪ ਹੋ ਜਾਂਦੀ। ਮੈਨੂੰ ਆਏ ਸੀਗਾ ਵੀ ਸ਼ਾਮ ਨੂੰ ਜਾਵਾਂਗੇ। ਗੱਗੀ ਦਾ ਫੋਨ ਆਇਆ ਸੀ, ਕਹਿੰਦੇ ਬਾਜ਼ਾਰ ਚੱਲਿਓ। ਮੈਂ ਕਿਹਾ ਵੀ ਮੈਂ ਬਿੱਲ ਭਰਨ ਚੱਲੀ ਆ। ਮੈਂ ਕਿਹਾ ਵੀ ਸ਼ਾਮ ਨੂੰ ਕਿੰਨੇ ਕੁ ਵਜੇ ਤੱਕ ਖੁੱਲੀ ਹੁੰਦੀ ਆ ਨਾ ਕਮੇਟੀ? ਕਹਿੰਦੇ ਸ਼ਾਮ ਨੂੰ ਤਾਂ ਜ਼ਿਆਦਾ ਧੁੱਪ ਹੋ ਜੂਗੀ, ਵੀ ਹੁਣੇ ਤੁਸੀਂ ਜਾਇਓ। ਤੇ ਮੈਂ ਕਿਹਾ ਚਲੋ ਠੀਕ ਆ, ਫਿਰ ਸ਼ਾਮ ਨੂੰ ਕੰਮਾਂ ਦਾ ਵੀ ਟਾਈਮ ਹੋ ਜਾਂਦਾ। ਚਲੋ ਠੀਕ ਹੈ ਜੀ, ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਹੈ ਹੁਣ ਭੁਜੀਆ ਚੱਕ ਲਿਆ, ਹੁਣ ਤਾਂ ਚੌਲ ਖਾਦੇ ਨੇ। ਲਓ ਜੀ, ਆਪਾਂ ਆ ਗਏ ਸੀਗੇ, ਟਾਈਮ ਹੋ ਗਿਆ ਦੁਪਹਿਰ ਦੇ 3 ਵੱਜ ਗਏ ਤੇ ਮੰਮੀ ਬੈਠੇ ਫਿਲਮ ਦੇਖਦੇ ਨੇ ਤੇ ਸੋਹਮ ਚਾਹ ਪੀਂਦਾ ਤੇ ਜੋਬੀ ਵੀ ਚਾਹ ਪੀਣ ਲੱਗਿਆ। ਇਹਨਾਂ ਨੇ ਜਾਣਾ ਟਿਊਸ਼ਨ ਤੇ। ਤੇ ਆ ਗਏ ਸੀਗੇ ਬਿੱਲ ਬੁੱਲ ਭਰ ਕੇ ਤੇ ਮੰਮੀ ਨੂੰ ਕਮੇਟੀ 'ਚ ਥੋੜਾ ਜਿਹਾ ਕੰਮ ਸੀਗਾ ਤੇ ਉਹ ਕਰਕੇ ਆਇਆ। ਤੇ ਬਾਕੀ ਆ ਕੇ ਚੌਲ ਬਣਾਏ ਨੇ, ਨਮਕੀਨ ਚੌਲ। ਛੋਟੀ ਕਹਿੰਦੀ ਨਮਕੀਨ ਚੌਲ ਖਾਣੇ ਨੇ, ਆ ਕੇ ਫਿਰ ਮੈਂ ਉਹ ਬਣਾਏ ਸੀ। ਹੁਣ ਚਾਹ ਬਣਾਈ ਆ, ਆ ਕੇ ਥੋੜੀ ਜਿਹੀ ਰੈਸਟ ਕੀਤੀ ਆ ਨਾਲੇ। ਆ ਦੇਖੋ, ਹੁਣ ਚੌਲ ਵਾਲੇ ਆਪਣੇ ਭਾਂਡੇ ਮਾਂਜਣੇ ਆ, ਹਜੇ ਪਏ ਆ ਹਜੇ ਭਾਂਡੇ। ਹੁਣ ਚਾਹ ਬਣਾ ਕੇ ਹਟੀ ਆ, ਮੈਂ ਕਿਹਾ ਚਲੋ ਹੁਣ ਇਕੱਠੇ ਹੀ ਮਾਂਜਦੇ ਆ। ਤੇ ਬਾਕੀ ਹੁਣ ਬੱਚੇ ਜਾਣਗੇ ਟਿਊਸ਼ਨ ਤੇ, ਮੈਂ ਮਾਂਜਦੀ ਆ ਭਾਂਡੇ, ਫਿਰ ਕਰਾਂਗੇ ਸ਼ਾਮ ਦੀ ਸਬਜ਼ੀ ਦੀ ਤਿਆਰੀ। ਜੀ ਹੋ ਗਿਆ ਸ਼ਾਮ ਦਾ ਟਾਈਮ ਤੇ ਡੈਡੀ ਚੱਲਿਆ ਉੱਧਰ ਪਾਣੀ ਲਾਉਣ ਬਾੜੀ ਨੂੰ। ਤੇ ਇੱਧਰ ਮੇਰੀ ਦੀਦੀ ਲੱਗੀ ਹੋਈ ਆ ਵਾਲਾਂ ਨੂੰ ਤੇਲ ਲਾਉਣ, ਮੇਕਅਪ ਕਰਦੀ ਆ ਇਹ ਬਿਨਾਂ ਨਹਾਤੇ, ਬਿਨਾਂ ਨਹਾਤੇ। ਮੈਂ ਲੱਗੀ ਹੋਈ ਸੀ ਸਬਜ਼ੀ ਨੂੰ ਤੜਕਾ ਲਾਉਣ, ਲਾਲ ਟਮਾਟਰ ਗ੍ਰਾਈਂਡ ਕਰ ਲਿਆ, ਇੱਧਰ ਆਪਣਾ ਲਸਣ ਗ੍ਰਾਈਂਡ ਕਰਕੇ ਰੱਖਿਆ ਹੋਇਆ ਤੇ ਪਿਆਜ਼ ਮੈਂ ਕੁੱਕਰ ਦੇ ਵਿੱਚ ਪਾ ਲਿਆ। ਤੇ ਮੰਮੀ ਮਾਂਜਦੇ ਨੇ ਇੱਧਰ ਭਾਂਡੇ, ਮੰਮੀ ਕਹਿੰਦੀ ਮੈਂ ਭਾਂਡੇ ਮਾਂਜਦੀ ਹਾਂ। ਚਾਹ ਬਣਾਈ ਸੀ, ਹੁਣ ਡੈਡੀ ਆਏ ਸੀਗੇ ਤਾਂ ਕਰਕੇ ਮੰਮੀ ਭਾਂਡੇ ਮਾਂਜਣ ਲੱਗੇ। ਮੇਰੀ ਦੀਦੀ ਦੀ ਮਾਲਸ਼ ਦਿਖਾਉਣੀ ਆ ਮੈਂ ਤੁਹਾਨੂੰ। ਦੀਦੀ ਕਰਦੀ ਆ ਨਾਰੀਅਲ ਦੇ ਤੇਲ ਦੀ ਮਾਲਸ਼। ਹੈ ਵਾਲਾਂ ਨੂੰ ਤੇਲ ਲਾ, ਮੂੰਹ ਤੇ ਲਾ, ਪੈਰਾਂ ਤੇ ਲੱਗੀ ਹੋਈ ਆ ਹੁਣ ਲਾਉਣ। ਕਹਿੰਦੀ ਮੈਂ ਗੋਰੀ ਹੋ ਜੂੰਗੀ ਤੇਲ ਲਾ ਕੇ। ਹੈ ਬੱਚੇ ਗਏ ਹੋਏ ਨੇ ਟਿਊਸ਼ਨ ਤੇ, ਤੇ ਮੈਂ ਲੱਗੀ ਹੋਈ ਸੀ ਸਬਜ਼ੀ ਨੂੰ ਤੜਕਾ ਲਾਉਣ। ਇਹ ਚੌਲ ਬਣਾਈਏ ਕਿ ਰੋਟੀ? ਚੌਲ ਬਣਾਈਏ ਕਿ ਰੋਟੀ?
ਦੇਖ ਲਾ ਚੌਲ
ਮੰਮੀ ਤੇ ਡੈਡੀ ਦੀ ਰੋਟੀ ਬਣਾ ਦੇਣੇ, ਆਪਾਂ ਚੌਲ ਖਾ ਲਾਂਗੇ ਤਿੰਨੇ ਜਾਣੇ।
ਮੈਂ ਤਾਂ ਰੋਟੀ ਬਣਾ ਲੈਣਾ ਭਾਈ, ਮੈਂ ਨਹੀਂ ਖਾਂਦੀ ਰੋਟੀ, ਰੋਜ਼ ਰੋਟੀ ਦਾ ਕੀ ਕਰਦਾ।
ਮੰਮੀ ਉਹਦੇ ਡੈਡੀ ਦੀ ਬਣਾ ਦੇਣੇ, ਮੰਮੀ ਕਹਿੰਦੀ ਮੈਂ ਵੀ ਨਹੀਂ ਰੋਟੀ ਖਾਂਦੀ। ਮੰਮੀ ਤਾਂ ਆਪ ਡਾਈਟ ਤੇ ਆ ਸਾਡੀ, ਵੇਟ ਘਟਾਉਣ ਲੱਗੀ ਹੋਈ ਆ। ਦੀਦੀ ਚੌਲ ਬਣਾ ਲਈਏ ਫਿਰ? ਬਾਹਰ ਇੱਥੇ ਨਾ ਸਿੱਟੀ, ਇੱਧਰ ਸਿੱਟੀ।
ਜਿਹੜਾ ਕੁਛ ਖਾਣਾ, ਜਿਹੜਾ ਕੁਛ ਬਣਾ ਲਓ।
ਚੱਲ ਤੂੰ ਮੈਂ ਜੋਬਨ ਚੌਲ ਖਾਵਾਂਗੇ, ਸੋਹਣ ਤੇ ਡੈਡੀ ਦੀ ਰੋਟੀ ਬਣਾ ਦੇ, ਮੰਮੀ ਖਾਂਦੀ ਨਹੀਂ।
ਮੇਰੀ ਕੜਛੀ ਡੇਢ ਕੜਛੀ ਚੌਲਾਂ ਦੀ। ਜਿੰਨੇ ਕੱਜ ਬਣਾਏ ਸੀਗੇ।
ਆਹੋ, ਉਹਨੇ ਕੀ ਫਿੱਕੇ ਚੌਲ ਬਣਾਵਾਂਗੇ।
ਇੱਕ ਅੱਧੀ ਰੋਟੀ ਬਣਾ ਦਿਓ ਬਸ,
ਇੱਕ ਅੱਧੀ ਰੋਟੀ ਹੋਊਗੀ ਬਣਾ ਕੇ।
ਤੇ
ਕਿੱਥੇ ਆ ਪਰਸ ਪੁਰਸ ਰਾਜੂ?
ਤਿਆਰ ਹੋ ਕੇ ਚੱਲੀ ਆ, ਦਵਾਈ ਲੈਣ ਚੱਲੀ ਆ ਇਹ।
ਘੜੀ।
ਉਹ 'ਚ ਕਾਗਜ਼ ਪੱਤਰ ਨੇ, ਉਹ 'ਚ ਮੇਰੇ ਟੂਮਾਂ ਨੇ।
ਕਿੱਥੇ ਪਿਆ ਪਰਸ?
ਲੈ ਦੇ ਲੈ ਤਿਜੋਰੀ।
ਲਓ ਜੀ, ਜਾਣਾ ਇਹਨੇ ਦਵਾਈ ਲੈਣਾ। ਹੁਣ ਮੰਮੀ ਤੋਂ ਲੱਗੀ ਹੋਈ ਆ ਇਹ ਪਰਸ ਫਲਾਉਣ, ਕਹਿੰਦੀ ਚੀਜ਼ ਲੱਭ ਕੇ ਦੇ ਮੈਨੂੰ, ਘੜੀ ਬੰਨ ਕੇ ਜਾਣੀ ਆ।
ਹਾਂ,
ਕਹਿੰਦੀ ਉਹ ਡਾਕਟਰ ਨਹੀਂ ਤੇਰੀ ਘੜੀ ਦੇਖੂਗੀ।
ਲੈ ਭੈਣੇ,
ਲੈ ਘੜੀ ਬੰਨ ਕੇ ਜਾਊਗੀ ਹੀਰ।
ਦੇਖ ਲੈ, ਇੰਨਾ ਇੰਨਾ ਸਮਾਨ ਮੈਨੂੰ ਫੋਲਣਾ ਪੈ ਗਿਆ। ਆਹੋ ਆ,
ਉਰੋਂ ਹੀ ਅੱਧੀ ਰਾਤ ਕਰਤੀ ਤੁਸੀਂ, 5 ਵਜੇ ਦਾ ਟਾਈਮ ਸੀਗਾ ਤੁਹਾਡਾ।
ਇਹ ਤਾਂ ਹੁਣ ਇਹ ਦੇਖੇ।
ਇਹਦਾ ਮੇਕਅਪ ਹੀ ਨਹੀਂ ਲੋਟ ਆਉਂਦਾ, ਫੋਸ ਪਾਊਡਰ ਨਹੀਂ ਲਾਇਆ ਮੂੰਹ ਤੇ।
ਹੋਸ
ਫੋਸ ਪਾਊਡਰ ਹੈ।
ਨਾ ਜੀ, ਆਪਾਂ ਇੰਨੇ ਉਹ ਨਹੀਂ ਕਰਦੇ ਹੈਗੇ ਮੇਕਅਪ ਨਹੀਂ ਕਰਦੇ।
ਦੇਖਾ ਮੂੰਹ, ਅੱਖਾਂ ਤੇ ਦੇਖਾ, ਆ ਦੇਖ ਅੱਖਾਂ ਤੇ ਲਾਇਆ ਹੋਇਆ ਫੋਸ ਪਾਊਡਰ। ਭੁੱਖ ਲੱਗੀ ਤੈਨੂੰ?
ਹੋਰ ਭੁੱਖ ਲੱਗ ਰਹੀ ਬਹੁਤ ਆ। ਮੰਮਾ ਨੇ ਬਣਾਏ ਛੋਲੇ ਨਾਲ ਚੌਲ।
ਨਾਲ ਚੌਲ ਬਣਾਏ ਆ ਤੇ ਹੁਣ ਮੈਂ ਨਾਨੂ ਨੇ ਅੱਜ ਰੋਟੀ ਬਣਾਉਂਗੀ, ਨਾਨੂ ਤੇ ਨਾਨੀ ਤਾਂ ਰੋਟੀ ਖਾਣਗੇ।
ਬਸ ਬਹੁਤ ਆ ਮੰਮਾ।
ਬਹੁਤ ਘਿਓ ਪਾਤਾ ਵਿੱਚ।
ਸਬਜ਼ੀ ਦੇਖੋ ਜੀ। ਆਪਣਾ ਆਪਣਾ ਦੇਸੀ ਘਿਓ ਘਰੇ ਬਣਾਇਆ ਹੋਇਆ।
ਚੌਲ
ਖਿਲੇ ਖਿਲੇ ਚਾਵਲ। ਬਹੁਤ ਆ, ਬਹੁਤ ਆ ਮੰਮੀ।
ਸੋਹਣ ਦੀ ਤਾਂ ਮੈਂ ਰੋਟੀ ਬਣਾ ਲੈਣੀ, ਬਸ ਪਰੌਂਠੇ ਖਾਊਗਾ ਦਹੀਂ ਨਾਲ, ਹਨਾ?
ਹਾਂ,
ਲੈ ਤੂੰ ਖਾ ਲਾ। ਪਿਆਜ਼ ਤੇ ਖੀਰਾ ਕੁਛ ਖਾਣਾ ਨਹੀਂ ਨਾਲ?
ਮੈਂ ਕੁਛ ਨਹੀਂ ਖਾਣਾ ਨਾਲ।
ਪਿਆਜ਼ ਤਾਂ ਖਾ ਲੈਂਦਾ, ਕੱਟ ਲੈਂਦੀ ਮੈਂ।
ਉਹ ਨਹੀਂ ਵਧੀਆ ਲੱਗਦਾ।
ਚਲ ਖਾ ਲਾ ਫਿਰ ਤੂੰ, ਮੈਂ ਰੋਟੀ ਬਣਾ ਲੈਂਦੀ।
ਓਕੇ।
ਫਿਰ ਸੋਹਣ ਨੂੰ ਖਵਾਉਂਗੀ, ਆਟਾ ਪਿਆ ਸੀ ਥੋੜਾ ਜਿਹਾ।
ਸਬਜ਼ੀ ਮਾਰ ਦੇ ਕੋਲ ਕੁਝ ਹੋਰ
ਅੰਦਰ ਪੈ ਜਾਓ, ਏਸੀ ਚੱਲਦਾ।
ਕੋਈ ਨਾ, ਮੈਂ ਤੇਲ ਮਾਰਨਾ ਪਿਆ ਮਾੜਾ ਲਾ ਕੇ।
ਕੋਈ ਨਾ, ਫਿਰ ਉੱਥੇ ਬਹਿ ਕੇ ਮਲ ਲਓ।
ਖਾ ਲਓ ਰੋਟੀ ਤੁਸੀਂ।
ਖਾਣੇ ਬਸ।
ਕਹਿੰਦੀ ਫੋਨ ਮਾਰੇ।
ਫੋਨ ਤਾਂ ਕੱਟਤਾ।
ਠੀਕ ਆ।
ਦੀਦੀ ਮਿਰਚਾਂ ਤਲਦੀ ਆ ਤੂੰ? ਦੀਦੀ ਕਹਿੰਦੀ ਮੈਂ ਮਿਰਚਾਂ ਤਲਦੀ ਆ, ਤੂੰ ਠਹਿਰ ਕੇ ਖਾ ਲਈ ਰੋਟੀ।
ਪਹਿਲਾਂ ਨੌ ਪੰਜ ਲਾਉਂਗੀ, ਫਿਰ ਮਿਰਚਾਂ ਬਣਾਉਂਗੀ।
ਫਿਰ ਇੰਨਾ ਟਾਈਮ ਨਹੀਂ ਹੈਗਾ, ਮੈਂ ਤਾਂ ਰੋਟੀ ਖਾਣ ਲੱਗੀ ਆ, ਮੇਰੀ ਤਾਂ ਆਹ ਸਬਜ਼ੀ ਠੰਡੀ ਹੋ ਰਹੀ।
ਫਿਰ ਮੇਰੇ ਤਾਂ ਹੱਥਾਂ ਤੇ ਲੜੂਗੀ ਨਾ
ਲਓ ਜੀ, ਮੇਰੀ ਵੀ ਸਬਜ਼ੀ ਠੰਡੀ ਹੋ ਗਈ। ਡੈਡੀ ਰੋਟੀ ਖਾ ਰਹੇ ਨੇ, ਮੈਂ ਵੀ ਖਾ ਰਹੀ ਹਾਂ। ਆਪਣੇ ਪਿਆਜ਼ ਕੱਟੇ ਪਏ ਨੇ
ਮੈਂ ਕੱਲ ਨੂੰ ਖਾ ਲਿਓ ਫਿਰ ਮਿਰਚਾਂ।
ਤੇ ਮਿਰਚਾਂ ਕੱਲ੍ਹ ਨੂੰ ਖਾ ਲਾਂਗੇ। ਅੱਜ ਫੇਰ ਆਪਣੇ ਘਰ ਦੀ ਸਬਜ਼ੀ ਆ ਗਈ, ਫਲੀਆਂ। ਐਡਜਸਟ ਫੈਨ ਚਲਾ ਲਈ।
ਨਾ, ਇਹਦਾ ਤੂੰ ਨਹੀਂ ਛੱਡਦਾ।
ਸ਼ੈਲੀ ਵੀਰੇ ਨੂੰ ਫੋਨ ਕੀਤਾ ਹੁਣ, ਮਾਂ ਵੀਰੇ ਅੱਜ ਪੇਟੀਐਮ ਵਗੈਰਾ ਚੱਲਦੇ ਨਹੀਂ?
ਮੇਰਾ ਨਹੀਂ,
ਕਹਿੰਦਾ ਚੱਲਦੇ ਨੇ। ਮੈਂ ਕਿਹਾ ਸਾਡੇ ਤਾਂ ਚੱਲ ਨਹੀਂ ਰਹੇ। ਕਹਿੰਦਾ ਸਾਡੇ ਤਾਂ ਫੁੱਲ ਚੱਲਦੇ ਨੇ। ਮਾਂ ਫਿਰ ਸਾਡੇ ਪੈਸੇ ਪਾ ਦਿਓ। ਲਓ ਜੀ, ਮੇਰੀ ਰੋਟੀ ਸਬਜ਼ੀ ਆ ਗਈ, ਛੋਲਿਆਂ ਦੀ ਸਬਜ਼ੀ ਨਾਲ ਪਿਆਜ਼ ਤੇ ਨਾਲ ਚੌਲ। ਮੈਂ ਖਾਊਂਗੀ ਹੱਥਾਂ ਨਾਲ ਚੌਲ, ਮਜ਼ਾ ਬਹੁਤ ਆਉਂਦਾ ਖਾਣ 'ਚ।
ਮੇਰਾ ਵੀ ਜੀ ਕਰਦਾ ਫਿਰ ਮੈਂ ਜਾਣਾ।
ਅਸੀਂ ਤਾਂ ਹੱਥ ਨਾਲ ਹੀ ਖਾਂਦੇ ਹੁੰਦੇ ਚੌਲ, ਮੈਂ, ਗੱਗੀ, ਜੋਬਨ ਤਿੰਨੇ ਜਾਣੇ। ਸੋਹਮ ਨਹੀਂ ਖਾਂਦਾ ਹੁੰਦਾ, ਸੋਹਮ ਖਾਂਦਾ ਗਾ ਚੌਲਾਂ 'ਚ ਸ਼ੱਕਰ ਪਾ ਕੇ ਜਾਂ ਬਸ ਰੋਟੀ।
ਖਵਾਤੀ ਉਹਨੂੰ।
ਉਹਨੂੰ ਰੋਟੀ ਖਵਾਤੀ ਪਰੌਂਠੀ ਦਹੀਂ ਨਾਲ। ਆ ਜਾਓ ਵੀ ਜਿਹਨੇ ਜਿਹਨੇ ਚੌਲ ਖਾਣੇ ਨੇ, ਮਜ਼ਾ ਬਹੁਤ ਆਉਂਦਾ ਹੱਥ ਨਾਲ ਰੋਟੀ ਖਾਣ ਦਾ। ਦੇਖਾ।
ਨਹੀਂ ਤਾਂ ਦੇਖ ਹੁਣ ਪੀਲਾ ਪੀਲਾ ਹੋ ਗਿਆ ਜ਼ਿਆਦਾ।
ਹਾਂ, ਲਓ ਜੀ, ਮੰਮੀ ਆਪਣੀ ਗ੍ਰੀਨ ਟੀ ਪੀਂਦੀ ਆ।
ਤਾਂ ਹੀ ਮੈਂ ਤਾਂ ਪਈ ਗਈ ਪਹਿਲਾਂ।
ਮੰਮੀ ਨੇ weight ਘਟਾਉਣਾ ਗਾ, ਗੋਡਿਆਂ ਕਰਕੇ ਤੁਰਿਆ ਨਹੀਂ ਜਾਂਦਾ, ਡਾਕਟਰ ਕਹਿੰਦਾ weight ਘਟਾਓ।
ਠੀਕ ਆ।
ਇੱਧਰ ਸਾਰੇ ਫੋਨਾਂ ਤੇ ਲੱਗੇ ਨੇ, ਇੱਧਰ ਡੈਡੀ ਵੀ, ਬੱਚਾ ਪਾਰਟੀ ਵੀ ਦੋਨੇ। ਮੰਮੀ ਪੀਂਦੀ ਆ ਗ੍ਰੀਨ ਟੀ ਤੇ ਇੱਧਰ ਆਪਣਾ ਦੁੱਧ ਠੰਡਾ ਹੋਣਾ ਰੱਖਿਆ ਹੋਇਆ ਏਸੀ ਦੇ ਥੱਲੇ। ਏਸੀ ਚ ਆ ਕੇ ਆਰਾਮ ਆਉਂਦਾ, ਬਾਹਰ ਤਾਂ ਮਿਰਚਾਂ ਹੀ ਮਿਰਚਾਂ ਹੋਈਆਂ ਪਈਆਂ ਨੇ ਲੌਬੀ 'ਚ।
ਹਾਂ, ਐਡਜਸਟ ਮੈਂ ਨਹੀਂ ਲਾਇਆ।
ਦੀਦੀ ਨੇ ਮਿਰਚਾਂ ਤਲੀਆਂ ਨੇ, ਚੱਲ ਰਿਹਾ ਐਡਜਸਟ ਫੈਨ। ਉਹ ਨਾਨੂ ਨੂੰ ਵੀ ਠੰਡ ਚੜ ਗਈ,
ਨਾ।
ਪੱਖਾ ਤੇਜ਼ ਆ।
ਦੁੱਧ ਠੰਡਾ।
ਲਓ ਜੀ, ਟਾਈਮ ਵੱਜ ਗਏ ਨੇ 10 ਤੇ ਬੱਚਿਆਂ ਨੇ ਛੱਡਤਾ ਮੈਨੂੰ ਕੱਲੀ ਨੂੰ। ਦੇਖ ਲਓ ਇੱਧਰ ਬੈੱਡ ਖਾਲੀ, ਮੈਂ ਕੱਲੀ ਪਈ ਆ ਤੇ ਟਾਈਮ ਵੱਜ ਗਏ ਨੇ 10 ਰਾਤ ਦੇ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਆ ਟਾਈਮ। ਤੇ ਬੱਚੇ ਕਹਿੰਦੇ ਅਸੀਂ ਤਾਂ ਨਾਨਾ ਨਾਨੀ ਨਾਲ ਪਵਾਂਗੇ। ਸੋਹਮ ਨਿੱਕਾ ਜਿਹਾ ਵੀ ਕਹਿੰਦਾ ਮੈਂ ਆਉਂਦਾ ਨਹੀਂ। ਆ ਜੋ ਵੀ ਆ ਗਿਆ, ਟਾਈਮ ਦੇਖ ਲਓ, ਪੂਰੇ 10 ਵੱਜ ਗਏ ਨੇ। ਤੇ ਜੋ ਵੀ ਤਾਂ ਸੀ ਇਹ ਇੱਥੇ ਪੜ੍ਹਦਾ ਸੀਗਾ, ਹੁਣ ਇਹ ਨਾਨੂ ਦੀਆਂ ਲੱਤਾਂ ਘੁੱਟ ਕੇ ਆਇਆ। ਹੁਣ ਤੂੰ ਹੋਰ ਪੜ੍ਹਨਾ ਹਜੇ? ਜੋਬਨ, 10 ਵੱਜ ਗਏ, ਸਵੇਰੇ ਸਕੂਲ ਜਾਣਾ, ਪੇਪਰ 14 ਤਰੀਕ ਨੂੰ ਆ। ਡੇਟ ਸ਼ੀਟ ਉਹ ਹੋ ਗਈ, ਚੇਂਜ ਹੋ ਗਈ, ਕੱਲ੍ਹ ਨੂੰ ਪੇਪਰ ਨਹੀਂ ਹੈਗਾ, 14 ਨੂੰ ਪੇਪਰ ਆ। ਤੂੰ ਐਂ ਕਰ, ਪੈ ਹੁਣ ਟਾਈਮ ਨਾਲ ਬੱਚੇ, ਉੱਠਿਆ ਨਹੀਂ ਜਾਣਾ ਮੇਰੇ ਤੋਂ ਵੀ ਸਵੇਰੇ।
ਸਾਇੰਸ ਵਾਲੀ ਮੈਡਮ ਮੇਰੇ ਪਿੱਛੇ ਪੈਂਦੀ ਹੈ ਰੋਜ਼, ਜੇ ਮੈਨੂੰ ਨਾ ਆਇਆ ਮੈਂ ਕੇਂਦਰ ਵਾਲੇ ਪੜ੍ਹਦੇ ਮੈਡਮ ਨਾਲ ਵਗਦੀ।
ਚੱਲ ਫਿਰ ਪੜ੍ਹ ਲੈ, ਪੜ੍ਹ ਲੈ। ਲਓ ਜੀ, ਮੈਂ ਤੁਹਾਨੂੰ ਇੱਧਰਲਾ ਵਿਊ ਵੀ ਦਿਖਾ ਦਿੰਦੀ ਆ। ਮੇਰੇ ਜਵਾਕ ਤਾਂ ਮੇਰੇ ਨਾਲੋਂ ਪੈਣੋਂ ਹਟ ਗਏ।
ਲਓ ਜੀ, ਉਹ ਕਹਿੰਦਾ ਮੈਂ ਤਾਂ ਨਾਨਾ ਨਾਨੀ ਨਾਲ ਪਊਂਗਾ, ਉਹ ਪੈ ਗਿਆ। ਇੱਧਰ ਦੀਦੀ ਰਾਤ ਨੂੰ ਲੱਗੀ ਹੋਈ ਆ ਕੰਮ ਕਰਨ। ਇਹਨੂੰ ਕੰਮ ਲਾਇਆ ਹੈ ਵੀ ਵਿਹਲੀ ਆ ਤੂੰ, ਤੂੰ ਫਲੀਆਂ ਛਿੱਲ ਕੱਟ ਦੇ ਤੇ ਜਿੰਨਾ ਚੋਂ ਦਾਣੇ ਕੱਢਣ ਵਾਲੇ ਨੇ ਉਹਨਾਂ ਚੋਂ ਦਾਣੇ
ਆਏ।
ਆ ਭਿੰਡੀ ਕੀ ਕਰਦੀ ਆ ਫਲੀਆਂ 'ਚ?
ਕੱਢ ਦੇ। ਭਿੰਡੀਆਂ ਹੈਗੀਆਂ ਨੇ ਵਿੱਚ ਥੋੜੀਆਂ ਜਿਹੀਆਂ।
ਆ ਇਹ ਤਾਂ ਹੁਣ ਧੋ ਕੇ ਕੱਟਣ ਨੂੰ ਕਿਹਾ ਸੀ, ਮੈਂ ਕਿਹਾ ਪਹਿਲਾਂ ਹੀ ਖਰਾਬ ਹੋ ਗਈਆਂ।
ਤੇਰੇ ਜੋਗੀ ਬਣਾਈ ਜਾਊਗੀ ਪੂਰੀ।
ਹੁਣ ਇੱਧਰ ਹੈਗੀ ਆ ਰੌਣਕ ਲੱਗੀ ਹੋਈ, ਉੱਧਰ ਮੈਂ ਇਕੱਲੀ ਆ, ਮੈਂ ਲੱਗੀ ਆ ਸੌਣ। ਠੀਕ ਆ, ਗੱਗੀ ਨੂੰ ਤਾਂ ਮੈਂ ਰਿਕਾਰਡਿੰਗ ਭੇਜਤੀ, ਮਾਂ ਭਾਈ ਤੂੰ ਆਪਦਾ ਜਾਓ ਡਿਊਟੀ ਤੋਂ, ਉਹਨੇ ਵਾਪਸ ਜਾਣਾ ਸੀ ਰੂਮ 'ਚ।
ਰਾਜੂ, ਇਹਨਾਂ ਨੂੰ
ਫਿਰ ਇਹ ਸੋਹਮ ਫੋਨ ਲਾਉਂਦਾ ਹੁੰਦਾ, ਫਿਰ ਉਹ ਕਹਿੰਦਾ ਮੈਂ ਗੱਡੀ ਚਲਾਊਂਗਾ ਵੀ ਫਿਰ ਇਹ ਮੈਨੂੰ ਤੰਗ ਕਰੂਗਾ। ਅੱਜ ਉਹਨੂੰ ਗੱਗੀ ਦੀ ਕੋਈ ਯਾਦ ਨਹੀਂ ਆਉਂਦੀ, ਨਹੀਂ ਉਹਨੂੰ ਪਾਪਾ ਦੀ ਯਾਦ ਆਉਂਦੀ ਹੁੰਦੀ ਆ 10 ਕੁ ਵਜੇ।
ਰਾਜੂ ਭਾਈ, ਇਹਨਾਂ ਨੂੰ ਨਾ ਸੌਣ, ਇਹਨਾਂ ਨੂੰ ਨਾ ਸੌਣ ਦੇ। ਸੁਬਾਹ ਨੂੰ ਇਹ ਜਿਹੇ ਜਿਹੇ ਅੱਖਾਂ ਨਾਲ ਜਾਣਗੇ, ਇਹਨਾਂ ਨੂੰ ਉਵੇਂ ਭੇਜੀ ਰੱਖ ਦੇ ਜਾ ਕੇ।
ਮੈਂ ਤਾਂ ਫੜ ਫੜ ਖੜੇ ਕਰ ਦੇਣੇ ਨੇ 6 ਵਜੇ,
ਪਰ ਅਸੀਂ ਹੋਰ
ਬਾਥਰੂਮ 'ਚ ਵਾੜ ਦੂੰ 6 ਵਜੇ ਦੋਨੋਂ।
ਕੱਲ੍ਹ ਤਾਂ ਕਹਿੰਦਾ ਗੋਦੀ ਮਾਰ ਕੇ ਸੁੱਟਿਆ ਉਹਨੇ, ਨਹੀਂ 50 ਡਿਗਰੀ ਦਾ ਹੋ ਜੇ ਟੈਂਪਰੇਚਰ ਕਹਿੰਦਾ।
ਚਾਹ ਪੀ ਕੇ ਮੈਂ ਫੇਰ ਸੌ ਜੂ।
ਕਦੇ ਕਹਿੰਦਾ ਤੂਫਾਨ ਆ ਜੇ, ਕਦੇ ਕਹਿੰਦਾ 50 ਡਿਗਰੀ ਟੈਂਪਰੇਚਰ ਹੋ ਜੇ, ਕਦੇ
ਆਹੋ,
ਕੀ ਕੁਛ ਡਾਕਟਰ ਦੇ ਕੋਲ ਰੱਖਿਆ।
ਕਹਿੰਦਾ ਕੋਈ ਮੰਤਰੀ ਮਰ ਜੇ।
ਐ ਨਹੀਂ ਬੋਲਦੇ ਹੁੰਦੇ।
ਹਾਂ ਬਾਬਾ।
ਸਕੂਲ ਜਾਣਾ, ਪੜ੍ਹਾਈ ਦਾ ਖਰਚਾ ਪਤਾ ਕਿੰਨਾ ਗਾ,
ਫੀਸਾਂ ਭਰੀਆਂ ਹੋਈਆਂ ਨੇ ਉਹ।
ਫੀਸਾਂ ਭਰੀਆਂ ਹੋਈਆਂ ਨੇ ਇੰਨੀਆਂ, ਛੁੱਟੀਆਂ ਤਾਂ ਉਹੀ ਬਥੇਰੀਆਂ ਹੋ ਗਈਆਂ ਆਹ ਮਹੀਨੇ 'ਚ, ਪਿਛਲੇ ਮਹੀਨੇ 'ਚ ਕਿੰਨੀਆਂ ਹੋ ਗਈਆਂ ਅਪ੍ਰੈਲ 'ਚ, ਆ ਮਈ 'ਚ ਹੁਣ ਆਹ ਮਾਹੌਲ ਖਰਾਬ ਕਰਕੇ ਕਿੰਨੀਆਂ ਛੁੱਟੀਆਂ ਹੋ ਗਈਆਂ। ਇੱਕ ਹਫ਼ਤਾ ਹੋ ਗਿਆ ਤੁਹਾਨੂੰ ਘਰੇ ਬੈਠੇ ਨੂੰ।
ਮੈਂ ਕਹਿੰਦਾ ਚੱਲ
ਹੋ ਗਏ ਉਹ ਪੂਰੇ ਕਰਤੇ।
ਹਾਂ ਵੀ ਕਹਿੰਦਾ ਹੁਣ ਮੈਂ ਕਹਿੰਦਾ ਜਾਨਵਰਾਂ ਦੇ।
ਹਜੇ ਕਹਿੰਦਾ ਚੱਲ ਰਿਹਾ ਪ੍ਰੋਸੈਸ।
ਚੱਲੀ ਜਾਂਦੇ,
ਹਾਂ
ਚੱਲ ਚੱਲ ਰਹੀ ਆ ਪਾਕਿਸਤਾਨ ਤੇ ਇੰਡੀਆ ਦੀ।
ਚੱਲੀ ਜਾਂਦੇ ਨੇ।
ਮੰਮਾ, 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 ਮੰਮਾ,
ਚਲੋ ਠੀਕ ਹੈ ਜੀ, ਕਰਦੇ ਹਾਂ ਅੱਜ ਦਾ ਬਲੌਗ ਐਂਡ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐ ਮੰਮਾ।